ਜਿਹੜਾ ਇੰਡੀਆ ਦਾ ਸਪੋਕਸਮੈਨ ਆ ਮਿਸਟਰ ਮਿਸਰੀ, ਜਿਹੜਾ ਸੈਕਟਰੀ ਆ, ਉਸ ਦੇ ਉੱਤੇ ਕਿਸ ਤਰੀਕੇ ਦੇ ਯਾਨੀ ਪਰਸਨਲ ਅਟੈਕ ਕੀਤੇ ਗਏ, ਉਸ ਦੀ ਬੇਟੀ ਦੇ ਉੱਤੇ ਅਟੈਕ, ਘਿਨਾਉਣੀ ਗੱਲ।
ਹੂੰ ਹੂੰ ਹੂੰ
ਔਰ ਇਸੇ ਤਰੀਕੇ ਨਾਲ ਇੱਕ ਮੇਜਰ ਆਰੀਆ, ਉਸ ਨੇ ਕਿੰਨੀ ਬੇਹੂਦਾ ਗੱਲ ਕੀਤੀ ਆ ਕਿ ਉੱਥੇ ਦਾ ਜਿਹੜਾ ਈਰਾਨ ਦਾ ਮਿਨਿਸਟਰ ਆਇਆ, ਉਹ ਉਸ ਨੂੰ ਸੂਰ ਦਾ ਬੱਚਾ ਕਿਹਾ, ਸੂਰੀ ਦਾ ਬੱਚਾ ਕਿਹਾ, ਔਰ ਉੱਥੇ ਨਕਸ਼ਾ ਬਣਾ ਕੇ ਗੱਲਾਂ ਕੀਤੀਆਂ ਗਈਆਂ।
ਹੂੰ ਹੂੰ ਹੂੰ
ਔਰ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਜਿਹੜਾ ਸੈਂਸੀਬਲ ਰਿਸਪੌਂਸਿਬਲ ਮੀਡੀਆ ਇੰਡੀਆ ਦਾ, ਉਹਨੇ ਉਹਨੂੰ ਬਹੁਤ ਮੇਜਰ ਆਰੀਆ ਨੂੰ ਕੰਡੈਮ ਕੀਤਾ।
ਹੂੰ
ਔਰ ਚਾਹੀਦਾ ਇਹ ਸੀ ਕਿ ਉਸ ਨੂੰ ਜੇਲ੍ਹ ਦੇ ਵਿੱਚ ਸਿੱਟ ਕੇ ਉਸ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ।
ਹੂੰ
ਇੱਕ ਮੁਲਕ ਈਰਾਨ ਜਿਹੜਾ ਮੁਲਕ ਆ, ਤੁਹਾਡਾ ਮਤਲਬ ਅਲਾਈ ਆ, ਤੁਹਾਡੇ ਨਾਲ ਸਿੰਪਥੀ ਰੱਖਦਾ, ਤੁਹਾਡੇ ਨਾਲ ਉਹਦਾ ਟ੍ਰੇਡ ਚੱਲਦਾ, ਤੁਹਾਡੇ ਨਾਲ ਉਹਨਾਂ ਦਾ ਕਈ ਕਿਸਮ ਦਾ ਆਪਸ 'ਚ ਐਕਸਚੇਂਜ ਹੁੰਦੀ ਆ, ਪੋਜ਼ਿਟਿਵ ਐਕਸਚੇਂਜ ਹੁੰਦੀ ਆ, ਹੈਲਦੀ ਐਕਸਚੇਂਜ ਹੁੰਦੀ ਹੈ, ਇਕਨੋਮਿਕ ਬੈਟਰਮੈਂਟ ਦੋਨਾਂ ਮੁਲਕਾਂ ਦੀ ਹੋ ਰਹੀ ਹੈ।
ਮਤਲਬ ਇੱਕ ਪਾਸੇ ਜੰਗ ਦਾ ਮਾਹੌਲ ਚੱਲੀ ਜਾਂਦਾ। ਹੂੰ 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 ਹੂੰ
ਤੂੰ ਉਸ ਦੇ ਮਿਨਿਸਟਰ ਨੂੰ ਇਸ ਕਿਸਮ ਦੀ ਘਿਨਾਉਣੀ ਤੇ ਗੰਦੀ ਜਿਹੜੀ ਗੱਲ ਕਹਿ ਰਹੇ, ਔਰ ਉਸ ਦਾ ਉਹਨਾਂ ਨੇ ਬੜਾ ਇਤਰਾਜ਼ ਕੀਤਾ।
ਹੂੰ
ਉਹਨਾਂ ਨੇ ਬਹੁਤ ਸੈਂਸੀਬਲੀ ਗੱਲ ਕਿਹਾ ਵੀ ਅਸੀਂ ਤਾਂ ਜਿਹੜਾ ਕੋਈ ਵੀ ਗੈਸਟ ਆ ਉਸ ਨੂੰ ਮਤਲਬ ਖੁਦਾ ਦਾ ਰੂਪ ਮੰਨਦੇ ਆ, ਤੇ ਤੁਸੀਂ ਮਤਲਬ ਤੁਹਾਡੀ ਕੀ ਤਹਿਜ਼ੀਬ ਆ, ਤੁਹਾਡੀ ਕਿਹੜੀ ਤਹਿਜ਼ੀਬ ਆ, ਤੁਹਾਡਾ ਕਿਹੜਾ ਕਲਚਰ ਆ, ਤੁਹਾਡੀ ਕਿਹੜੀ ਸਿਵਲਾਈਜੇਸ਼ਨ ਆ?
ਹੂੰ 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 ਆਪਣੇ ਦਾ ਟ੍ਰੈਡੀਸ਼ਨ ਹੀ ਆ ਮੰਨ ਲਓ ਇੰਡੀਆ ਦਾ। ਹੂੰ ਹੂੰ
ਤੋ ਇਸ ਕਰਕੇ ਉਸ ਬੰਦੇ ਨੇ ਆਪਣੇ ਆਪ ਨੂੰ ਵੀ ਔਰ ਇਸ ਮੁਲਕ ਨੂੰ ਵੀ ਬਹੁਤ ਨੀਚਾ ਕੀਤਾ, ਮੇਜਰ ਆਰੀਆ।
ਹੂੰ।